ਆਪਾਂ ਅੱਜ ਗੱਲਬਾਤ ਕਰਾਂਗੇ ਸੰਦੀਪ ਸਿੰਘ ਸੰਨੀ ਦੇ ਬਾਰੇ। ਬੜੀ ਜਿਹੜੀ ਖਬਰ ਹੈ ਇਹ ਬੜੀ ਜਾਣਨ ਵਾਲੀ ਆ, ਬੜੇ ਜਵਾਬ ਮੰਗਦੀ ਆ, ਬੜਾ ਕੁਝ ਇਹ ਜਿਹੜੀਆਂ ਕੀ ਕੁਝ ਉੱਥੇ ਵਾਪਰਿਆ, ਘਟਨਾਵਾਂ ਜਿਹੜੀ ਪਟਿਆਲਾ ਜੇਲ੍ਹ ਦੇ ਵਿੱਚ ਸੀ, ਉਹਦੇ ਉੱਤੋਂ ਬੜਾ ਵੱਡਾ ਇੱਕ ਸਵਾਲ ਖੜਾ ਹੋ ਜਾਂਦਾ ਪੰਜਾਬ ਪੁਲਿਸ ਦੇ ਉੱਪਰ, ਖਾਸ ਕਰਕੇ ਉਸ ਜੇਲ੍ਹ ਦੇ ਸੁਪਰਡੈਂਟ ਦੇ ਉੱਪਰ ਜਾਂ ਕਿਹੜੇ ਕਿਹੜੇ ਐਸਪੀ ਸੀ। ਆਪਾਂ ਅੱਜ ਪੂਰੀ ਗੱਲਬਾਤ ਕਰਾਂਗੇ ਡਿਟੇਲ ਦੇ ਵਿੱਚ, ਬੜੀ ਧਿਆਨ ਦੇ ਨਾਲ ਵੀਡੀਓ ਸੁਣਨ ਵਾਲੀ ਆ। ਚੰਗੀ ਲੱਗੀ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਡਿਲੀਟ ਕਰ ਦਿਓ, ਪਰ ਗੱਲਬਾਤ ਇੱਕ ਵਾਰੀ ਜ਼ਰੂਰ ਸਾਰੇ ਸੁਣ ਲਿਓ ਤੇ ਕਮੈਂਟ ਆਪਣੇ ਜ਼ਰੂਰ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਗੱਲ ਸ਼ੁਰੂ ਕਰਦੇ ਹਾਂ ਸੰਦੀਪ ਸਿੰਘ ਸੰਨੀ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਸੁਧੀਰ ਸੂਰੀ, ਜਿਹੜਾ ਕਿ ਆਪਣੇ ਆਪ ਨੂੰ ਸ਼ਿਵ ਸੈਨਿਕ ਦੱਸਦਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਤੋਂ ਜਾਣੂ ਹੋ ਤੁਸੀਂ ਕਿ ਜਿਹੜਾ ਉਹਦੀ ਘਟਨਾ ਨੂੰ ਲੈ ਕੇ ਜਿਹੜਾ ਉਹ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਪੌਣੇ ਤਿੰਨ ਸਾਲ ਹੋ ਗਏ। ਪਰ ਜਿਹੜੇ ਹੁਣ ਇਹ ਤੁਸੀਂ ਇੱਥੇ ਸੋਚ ਕੇ ਦੇਖਿਓ, ਜੋ ਕਿ ਦਸ ਸਤੰਬਰ ਨੂੰ ਇਹ ਗੱਲ ਦੱਸੀ ਜਾਂਦੀ ਆ ਕਿ ਸੰਦੀਪ ਸਿੰਘ ਸੰਨੀ ਤੇ ਤਿੰਨ ਉੱਥੇ ਜਿਹੜੇ ਕਿ ਪੁਲਿਸ ਮੁਲਾਜ਼ਮ, ਜਿਹੜੀ ਆਪਾਂ ਕਹਿ ਦਈਏ ਕਿ ਪੁਲਿਸ ਦੀਆਂ ਕਾਲੀਆਂ ਭੇਡਾਂ, ਇੱਕ ਉਹ ਸੂਬਾ ਸਿੰਘ ਜਿਹਨੇ ਕਿ ਸੌ ਤੋਂ ਵੱਧ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਸੀ, ਉਹਨਾਂ ਦਾ ਕਤਲ ਕੀਤਾ ਸੀ। ਤੀਸ ਦੂਸਰਾ ਉਸੇ ਹੀ ਸ਼ਖਸ ਡੀਐਸਪੀ ਗੁਰਬਚਨ ਸਿੰਘ, ਜਿਹਨੇ ਬੜੇ ਨੌਜਵਾਨ ਮਾਰੇ ਸੀ। ਤੀਸਰਾ ਇੰਦਰਜੀਤ, ਕੋਈ ਇੰਦਰਜੀਤ ਸਿੰਘ ਆ, ਜਿਹੜੀ ਕਿ ਪੁਲਿਸ ਦੀ ਉਹ ਵੀ ਕਾਲੀ ਭੇਡ ਆ, ਜਿਹੜਾ ਡਰੱਗ ਦੇ ਨਸ਼ੇ ਦੇ ਵਿੱਚ ਉੱਥੇ ਬੰਦ ਆ। ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ ਕਿ ਸੂਬਾ ਸਿੰਘ ਇਹਨਾਂ ਤਿੰਨਾਂ ਦੀ ਆਖਰ ਲੜਾਈ ਕਿਉਂ ਹੁੰਦੀ ਆ, ਬੜਾ ਵੱਡਾ ਸਵਾਲ ਆ। ਲੜਾਈ ਹੋਈ ਆ, ਲੜਾਈ ਦੇ ਵਿੱਚ ਕਹਿੰਦੇ ਕਿ ਤਿੰਨੇ ਮੁਲਾਜ਼ਮ ਜ਼ਖਮੀ ਹੋ ਗਏ। ਦੇਖੋ, ਇੱਕ ਪਾਸੇ ਤਿੰਨ ਜਾਣੇ, ਇੱਕ ਪਾਸੇ ਇਕੱਲਾ ਸੰਦੀਪ ਸਿੰਘ ਆ। ਬੜੇ ਧਿਆਨ ਦੇ ਨਾਲ ਦਿਮਾਗ ਨਾਲ ਸੋਚਣ ਵਾਲੀ ਗੱਲ ਆ ਕਿ ਪੁਲਿਸ, ਸਰਕਾਰ, ਏਜੰਸੀਆਂ, ਸਟੇਟ ਕਿਵੇਂ ਸਿੱਖਾਂ ਨੂੰ ਇੱਕ ਪਾਸੇ ਬਦਨਾਮ ਕਰਦੀਆਂ ਤੇ ਕਿਵੇਂ ਸਿੱਖਾਂ ਨੂੰ ਫੇਰ ਮਾਰਨਾ ਚਾਹੁੰਦੀਆਂ ਨੇ। ਕਹਿੰਦੇ ਜੀ ਉਹਨਾਂ ਦੀ ਲੜਾਈ ਹੋਈ, ਹੁਣ ਇਹ ਨਹੀਂ ਪਤਾ ਕਿ ਉਹ ਬੈਰਕ ਦੇ ਇੱਕ ਬੈਰਕ ਦੇ ਵਿੱਚ ਸੀ ਚਾਰੇ ਜਾਣੇ, ਜਾਂ ਫਿਰ ਕੀ ਉਹ ਬੈਰਕ ਬਦਲੀ ਗਈ, ਜਾਂ ਫਿਰ ਚਾਰੇ ਜਾਣੇ ਇੱਕ ਬੈਰਕ ਦੇ ਵਿੱਚ ਕਿਵੇਂ ਇਕੱਠੇ ਹੋਏ। ਸਭ ਤੋਂ ਵੱਡਾ ਇੱਕ ਇਹ ਸਵਾਲ ਆ। ਦੂਸਰਾ ਨਾਲ ਇਹਦੇ ਸਵਾਲ ਇਹ ਜੁੜਦਾ ਕਿ ਦੋ ਵਿਚਾਰਧਾਰਾ ਨੇ, ਇੱਕ ਉਹ ਵਿਚਾਰਧਾਰਾ ਵਾਲੇ ਆ ਖੂਨੀ ਅਪਰਾਧੀ ਕਿ ਜਿਨ੍ਹਾਂ ਨੇ ਸੌ ਤੋਂ ਵੱਧ ਸਿੱਖ ਮਾਰੇ ਹੋਣ, ਜਿਹੜੇ ਕਿ ਜੰਗਲੀ ਜਾਨਵਰਾਂ ਤੋਂ ਵੀ ਭੈੜੇ ਹੋਣ, ਖੰਖੂਰ ਆਪਾਂ ਕਹਿ ਦਈਏ ਕਿ ਅੱਤਵਾਦੀ ਆਪਾਂ ਜੇ ਸ਼ਬਦ ਲਾ ਲਈਏ ਤਾਂ ਕੋਈ ਅਤਕਥਨੀ ਨਹੀਂ। ਇੱਕ ਪਾਸੇ ਉਹ ਜਿਨ੍ਹਾਂ ਨੇ ਕਿ ਹਜ਼ਾਰਾਂ ਸਿੱਖ ਨੌਜਵਾਨ ਮਾਰੇ, ਦੂਜੇ ਪਾਸੇ ਉਹ ਜਿਹੜਾ ਕਿ ਸਿੱਖਾਂ ਦੇ ਜਿਹੜਾ ਸੰਦੀਪ ਸਿੰਘ ਸਿੱਖਾਂ ਦੇ ਖਿਲਾਫ ਜਿਹੜਾ ਗੱਲ ਸੁਣਨ ਨੂੰ ਤਿਆਰ ਨਹੀਂ, ਜੋ ਸਿੱਖਾਂ ਦੇ ਖਿਲਾਫ ਜ਼ੁਲਮ ਕਰਨ ਵਾਲੇ ਆ, ਤੇ ਉਹ ਉਸ ਵਿਚਾਰਧਾਰਾ, ਦੋ ਵਿਚਾਰਧਾਰਾ ਹੋ ਗਈਆਂ, ਇੱਕ ਸਿੱਖਾਂ ਦੇ ਉਲਟਾ ਖਾਤਮਾ ਕਰਨ ਵਾਲੇ ਤੇ ਇੱਕ ਸਿੱਖਾਂ ਦੇ ਹੱਕ ਦੇ ਵਿੱਚ ਭੁਗਤਣ ਵਾਲੇ। ਹੁਣ ਇੱਥੇ ਦੋ ਪਹਿਲੂ ਆ। ਇਹ ਲੜਾਈ ਆਖਰ ਕਦੋਂ ਤੇ ਕਿਉਂ ਹੋਈ, ਇਹ ਵੀ ਤੁਹਾਨੂੰ ਦੱਸਾਂਗੇ। ਵੀਡੀਓ ਧਿਆਨ ਦੇ ਨਾਲ ਸੁਣੋਗੇ ਤਾਂ ਤਾਂ ਹੀ ਕੁਝ ਪੱਲੇ ਪੈਣਾਗਾ। ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ, ਬੜੀ ਦਰਦਨਾਕ ਕਹਾਣੀ ਆ। ਆਖਰ ਕਹਿੰਦੇ ਜੀ ਸੰਦੀਪ ਦੇ ਇੱਕ ਇਲਜ਼ਾਮ ਲਾਇਆ ਗਿਆ ਕਿ ਸੰਦੀਪ ਸੰਨੀ ਨੇ ਕਿ ਹਮਲਾ ਕੀਤਾ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੰਦਰਜੀਤ ਸਿੰਘ ਉੱਥੇ ਕਾਲੀ ਭੇੜ ਆ, ਜਿਹੜੀ ਕਿ ਇਹਨਾਂ ਨੂੰ ਉਮਰ ਕੈਦ ਹੋਈ ਆ ਤਿੰਨ ਜਣਿਆਂ ਨੂੰ। ਸੂਬਾ ਸਿੰਘ ਤਾਂ ਚਲੋ ਇੱਕ ਨਰਕ ਸੁਧਾਰ ਹੀ ਗਿਆ, ਕੱਲ ਮਰ ਗਿਆ, ਤੇ ਗੁਰਬਚਨਾ ਤੇ ਇੱਕ ਦੂਜਾ ਰਹਿ ਗਿਆ ਇੰਦਰਜੀਤ ਆ। ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਸੰਦੀਪ ਸਿੰਘ ਸੰਨੀ ਤੇ ਪਹਿਲਾਂ ਰਾਡ ਦੇ ਨਾਲ ਹਮਲਾ ਕੀਤਾ, ਫਿਰ ਪਿੱਛੋਂ ਇੱਕ ਜਣੇ ਨੇ ਆ ਕੇ ਸੋਟੀ ਮਾਰੀ ਆ। ਇਸ ਤਰ੍ਹਾਂ ਕਰਦਾ ਕਰਦਾ ਤੇ ਜਿਹੜਾ ਸੰਦੀਪ ਸੰਨੀ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭੱਜ ਜਾਂਦਾ ਗਾ ਆਪਣੀ ਸ਼ਰਨ ਲੈਣ ਦੇ ਲਈ। ਤੇ ਤੁਹਾਨੂੰ ਹੁਣ ਇੱਥੋਂ ਥੋੜੀ ਜਿਹੀ ਇੱਕ ਮੈਂ ਵੀਡੀਓ ਸੁਣਾ ਦੇਵਾਂ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਕਿਉਂਕਿ ਕਹਾਣੀ ਜਿਹੜੀ ਫਿਰ ਜੁੜ ਜੂਗੀ ਤੁਹਾਨੂੰ, ਫਿਰ ਕੱਲੇ ਕੱਲੇ ਵੇਰਵਾ ਦੱਸ ਦੂੰਗਾ ਕਿ ਆਖਰ ਸਾਰੀ ਕਹਾਣੀ ਅਸਲ ਸੱਚ ਇਹ ਆ। ਇਹ ਜੁਡੀਸ਼ਲੀ ਜਾਂਚ ਕਰਾਉਣੀ ਜਿਹੜੀ ਬਹੁਤ ਵੱਡੀ ਲਾਜ਼ਮੀ ਆ। ਅੱਜ ਸਿੱਖ ਕੌਮ ਨੂੰ ਸੰਦੀਪ ਸੰਨੀ ਦੇ ਹੱਕ ਦੇ ਵਿੱਚ ਖੜੀ ਹੈ ਬੇਸ਼ੱਕ, ਪਰ ਵੱਡੀ ਤਾਦਾਦ ਦੇ ਵਿੱਚ ਸਿੱਖ ਕੌਮ ਨੂੰ ਇਕੱਠਾ ਹੋਣਾ ਚਾਹੀਦਾ। ਤੇ ਪਹਿਲਾਂ ਤੁਹਾਨੂੰ ਮੈਂ ਥੋੜੀ ਇੱਕ ਵੀਡੀਓ ਸੁਣਾ ਦਵਾਂ, ਥੋੜਾ ਜਿਹਾ ਅੰਸ਼ ਉਹਨਾਂ ਦੇ ਬਰਾਦਰ ਵੱਡੇ ਭਰਾ ਉਹ ਮੁਲਾਕਾਤ ਕਰਕੇ ਆਏ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਨਾਮ ਮਨਦੀਪ ਸਿੰਘ ਹੈ ਜੀ, ਮੈਂ ਸੰਦੀਪ ਸਿੰਘ ਦਾ ਬ੍ਰਦਰ ਹੈ ਜੀ।
ਜੀ ਸਰ, ਅੱਜ ਤੁਸੀਂ ਜੇਲ੍ਹ ਪਹੁੰਚੇ ਹੋ, ਕਿੰਨੀ ਦੇਰ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੌਰਾਨ ਕੀ ਕੁਝ ਤੁਹਾਨੂੰ ਪਤਾ ਲੱਗਿਆ ਜੀ?
ਦੇਖੋ ਜੀ, ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਤਰ੍ਹਾਂ ਕੱਲ ਘੁੰਮਣ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ, ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ, ਇੱਕ ਪਰਸੈਂਟ ਵੀ ਕੁਝ ਝੂਠ ਨਹੀਂ ਹੈਗਾ।
ਕੀ ਕੁਝ ਹੋਇਆ ਜੀ?
ਦੇਖੋ, ਇੱਕ ਤੇ ਦੋਨੇ ਸਾਈਡ ਦੀਆਂ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਐਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਚ ਕੋਈ ਸ਼ੱਕ ਨਹੀਂ ਜੇ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਚਲੋ ਮਹਾਰਾਜ ਅੰਗ ਸੰਗ ਹੋਏ ਕਹਿੰਦਾ, ਮੈਂ ਝੂਠ ਇੱਕ ਪਰਸੈਂਟ ਨਹੀਂ ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣੀਆਂ ਗੱਲਾਂ ਸੀ। ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਅੱਜ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਈ ਅੱਖ, ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੱਕ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ ਤੇ।
ਅੱਗੇ ਤੁਹਾਨੂੰ ਇਹ ਵੀ ਸੁਣਾ ਦਿੰਦੇ ਆ, ਤੁਹਾਨੂੰ ਪੂਰੀ ਗੱਲਬਾਤ ਅੱਗੇ ਸੁਣਾਉਂਦੇ ਆ ਜਾ ਕੇ। ਮੈਂ ਤੁਹਾਨੂੰ ਹੁਣ ਦੱਸ ਦੇਵਾਂ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਕਿ ਉਹਨਾਂ ਦੇ ਭਰਾ ਤੋਂ ਪਤਾ ਲੱਗਿਆ ਕਿ ਜਿਹੜਾ ਇੰਦਰਜੀਤ ਸਿੰਘ ਆ, ਉਹਨੇ ਪਹਿਲਾਂ ਰਾਡ ਮਾਰੀ ਆ ਤੇ ਬਚਾਅ ਦੇ ਲਈ ਜਿਹੜਾ ਸੰਦੀਪ ਸਿੰਘ ਗੁਰਦੁਆਰਾ ਸਾਹਿਬ ਵਿੱਚ ਗਿਆ ਤੇ ਉੱਥੋਂ ਫਿਰ ਪੁਲਿਸ ਵਾਲਿਆਂ ਵੱਲੋਂ ਜਿਹੜਾ ਉਹਦਾ ਸ਼ਖਸ ਦਾ ਨਾਂ ਗਾ ਸੁਖਜੀਤ ਸਿੰਘ ਆ, ਤੇ ਉੱਥੋਂ ਫੜ ਕੇ ਲਿਆਂਦਾ ਤੇ ਆ ਕੇ ਆਉਣ ਸਾਰ ਕੀ ਹੋਇਆ ਕਿ ਉੱਥੇ ਜੇਲ੍ਹ ਦਾ ਸੁਪਰਡੈਂਟ ਨੇ ਜਿਹੜਾ ਕਿ ਭੁਪਿੰਦਰ ਸਿੰਘ ਐਸਐਸਪੀ ਵਿਰਕਾ ਨੇ ਇੱਥੋਂ ਤੱਕ ਕਿ ਜਿਹੜਾ ਕਿ ਇਸ ਮੈਂ ਪਹਿਲਾਂ ਕਹਾਣੀਆਂ ਕੀਤੀਆਂ ਸੀ, ਪੈ ਤੁਹਾਨੂੰ ਪਹਿਲਾਂ ਮੈਂ ਉਹ ਵੀ ਵੇਰਵਾ ਦੱਸੂਗਾ। ਆਉਣ ਸਾਰ ਇਹਦੀਆਂ ਦੋਹੇ ਬਾਹਾਂ ਬੰਨੀਆਂ, ਦੋਵੇਂ ਲੱਤਾਂ ਬੰਨੀਆਂ, ਜਾਣੀ ਕਿ ਵੀਹ ਪੁਲਿਸ ਮੁਲਾਜ਼ਮਾਂ ਨੇ ਅੰਨਾ ਤਸ਼ੱਦਦ ਕੀਤਾ। ਅੱਧਾ ਘੰਟਾ, ਅੱਧਾ ਘੰਟਾ ਕੋਈ ਲੱਤ ਨਹੀਂ ਛੱਡਿਆ, ਕੋਈ ਪੈਰ ਨਹੀਂ ਛੱਡੀ, ਕੋਈ ਅੱਖ ਨਹੀਂ ਛੱਡੀ, ਕੋਈ ਢਿੱਡ ਦਾ ਹਿੱਸਾ ਨਹੀਂ ਛੱਡਿਆ ਜਿਹੜਾ ਨਾ ਕੁੱਟਿਆ ਹੋਵੇ। ਜਿਹੜਾ ਜ਼ਾਲਮਾਂ ਨੇ, ਜਿਸ ਤਰ੍ਹਾਂ ਪਹਿਲਾਂ ਸੂਬਾ ਸਿੰਘ ਬੁੱਚੜ ਨੇ ਜਿਹੜਾ ਹੁਣ ਨਰਕ ਸੁਧਾਰ ਗਿਆ, ਉਹਨੇ ਵੀ ਇਸ ਤਰ੍ਹਾਂ ਇਹ ਸਿੱਖਾਂ ਨੂੰ ਮਾਰਿਆ ਸੀ, ਇਸ ਤਰ੍ਹਾਂ ਹੀ ਕੁੱਟ-ਕੁੱਟ ਕੇ ਜਿਹੜਾ ਉਹ ਨਹਿਰਾਂ ਦੇ ਵਿੱਚ ਤੋਰਿਆ ਸੀ ਤੇ ਉਸ ਤਰ੍ਹਾਂ ਹੀ ਸੇਮ ਕਹਾਣੀ ਉੱਨੀ ਸੌ ਤਰਾਨਵੇਂ ਵਾਲੀ ਅੱਜ ਫਿਰ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਪੁਲਿਸ ਵਾਲਿਆਂ ਨੇ ਦੁਹਰਾ ਦਿੱਤੀ। ਇੱਥੋਂ ਤੱਕ ਕਿ ਪ- ਜਿਹੜਾ ਕਿ ਸੁਪਰਡੈਂਟ ਆ ਭੁਪਿੰਦਰ ਸਿੰਘ ਵਿਰਕ, ਉਹਨੇ ਇਹ ਗੱਲ ਕਹਿ ਦਿੱਤੀ ਕਿ ਇਹਨੂੰ ਜਿਹੜਾ ਖਤਮ ਹੀ ਕਰ ਦਿਓ, ਇਹਦੀ ਗੋਲੀ ਮਾਰ ਕੇ ਇਹਦਾ ਪਰਾਂ ਮੁਕਾਓ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਿਨ੍ਹਾਂ ਨੇ ਸੌ ਦੇ ਕਰੀਬ ਬੰਦਾ ਮਾਰਿਆ ਹੋਵੇ, ਉਹ ਕਿੱਡਾ ਵੱਡਾ ਜ਼ਾਲਮ, ਕਿੱਡਾ ਵੱਡਾ ਹਤਿਆਰਾ ਹੋਊਗਾ। ਤੇ ਭਾਈ ਸੰਦੀਪ ਸੰਨੀ ਇੱਕ ਪਾਸੇ ਕੱਲਾ ਜਾਣਾ, ਉਹ ਉਹਨਾਂ ਉੱਤੇ ਅਟੈਕ ਕਰੂਗਾ।
ਇਹ ਸਾਰੀ ਇੱਕ ਕਹਾਣੀ ਮਿੱਥੀ ਗਈ ਆ, ਕਿਉਂਕਿ ਪੌਣੇ ਤਿੰਨ ਸਾਲ ਹੋ ਗਏ ਸੀ ਲਗਭਗ ਕਿਸੇ ਦੇ ਨਾਲ ਤੂੰ ਤੂੰ ਮੈਂ ਮੈਂ ਨਹੀਂ ਹੋਇਆ ਸੰਦੀਪ ਸਿੰਘ। ਲਗਭਗ ਜ਼ਮਾਨਤ ਮਿਲ ਜਾਣੀ ਸੀ ਸ਼ਾਇਦ ਅਗਲਾ ਸਾਲ। ਇਹਨਾਂ ਨੇ ਜਾਣ ਬੁੱਝ ਕੇ ਅਟੈਕ ਕਰਵਾਇਆ ਤੇ ਜਾਣ ਬੁੱਝ ਕੇ ਜਿਹੜਾ ਜੋ ਕੁਝ ਹੋਇਆ, ਹੋ ਸਕਦਾ ਕਿ ਜਿਹੜਾ ਉਹ ਮਰਿਆ ਸੂਬਾ ਸਿੰਘ ਆ, ਹੋ ਸਕਦਾ ਇੰਦਰਜੀਤ ਦੀ ਰਾੜ ਨਾਲ ਮਰ ਗਿਆ ਹੋਵੇ, ਹੋ ਸਕਦਾ ਇੰਦਰਜੀਤ ਨਹੀਂ ਮਾਰਿਆ ਹੋਵੇ, ਉਹਦੇ ਕੁਛ ਜਾਣ ਕੇ ਮਾਰਨ ਬਾਹਰ। ਤੁਸੀਂ ਇਹ ਦੇਖੋ, ਜਦੋਂ ਇਹ ਪੁਲਿਸ ਵਾਲੇ ਸੂਬਾ ਸਿੰਘ ਤੇ ਗੁਰਬਚਨ ਸਿੰਘ ਆਪਣੇ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਫੇਕ ਐਨਕਾਊਂਟਰ ਦੇ ਵਿੱਚ ਮਾਰ ਸਕਦੇ ਆ, ਆਪਣੇ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਦੂਜੇ ਥਾਣੇ ਦੇ ਵਿੱਚ ਲਿਆ ਕੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਸਕਦੇ ਆ, ਤਾਂ ਇਹਨਾਂ ਦੇ ਲਈ ਜਿਹੜਾ ਇਕਿਆਸੀ ਬਿਆਸੀ ਸਾਲ ਦਾ ਇਹ ਸੂਬਾ ਸਿੰਘ ਸੀ ਸਰਹੰਦ ਦਾ, ਹੋ ਸਕਦਾ ਉਹਨਾਂ ਨੇ ਮਾਰਤਾ ਹੋਵੇ ਕਿ ਇਹਨਾਂ ਦੇ ਸਿਰ ਇਹਦੇ ਕਾਤਲ ਹੋਰ ਪਾ ਦਈਏ ਤਾਂ ਕਿ ਇਹ ਸਦਾ ਲਈ ਬਾਹਰ ਨਾ ਆਵੇ। ਇਹਨਾਂ ਦੀ ਮਾਨਸਿਕਤਾ ਇਹ ਦਰਸਾਉਂਦੀ ਆ। ਬੜਾ ਇੱਥੇ ਧਿਆਨ ਦੋ ਗੱਲਾਂ ਨੇ, ਇਹ ਨਹੀਂ ਕਿ ਅਸੀਂ ਇੱਧਰਲੀ ਗੱਲ ਫੜ ਲਈ ਜੀ ਉਡੂ ਉਡੂ ਕਰਤਾ ਜੀ, ਅਸੀਂ ਉੱਧਰਲੀ ਗੱਲ ਫੜ ਲਈ ਉਡੂ ਉਡੂ ਕਰਤਾ। ਇੱਥੇ ਸਾਡੇ ਨਾਲ ਸਟੇਟ ਕੀ ਚਾਲਾਂ ਖੇਡ ਰਹੀ ਹੈ, ਸਰਕਾਰਾਂ ਕੀ ਚਾਲਾਂ ਖੇਡ ਰਹੀਆਂ, ਏਜੰਸੀਆਂ ਕਿਵੇਂ ਸਾਨੂੰ ਮਰਵਾ ਰਹੀਆਂ ਨੇ। ਪਹਿਲਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਘਾਣ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਭਲੀ ਭਾਂਤ ਜਾਣਦੇ ਹੋ। ਹੁਣ ਜਿਹੜਾ ਕਿ ਇਹ ਉਹਦੇ ਗਨਮੈਨ ਨੇ, ਜਿਹੜਾ ਉੱਥੋਂ ਦਾ ਸੁਪਰਡੈਂਟ, ਤਿੰਨ ਉਹਦੇ ਗਨਮੈਨ ਦੱਸੇ ਜਾ ਰਹੇ ਆ, ਕਰੀਬ ਵੀਹ ਦੇ ਕਰੀਬ ਜਿਹੜੇ ਨੌ ਨੇ। ਬਕਾਇਦਾ ਸੰਦੀਪ ਸੰਨੀ ਨੇ ਆਪਣੇ ਭਰਾ ਨੂੰ ਦੱਸਿਆ ਕਿ ਇੰਨਾ ਇੰਨਾ ਮੁਲਾਜ਼ਮਾਂ ਨੇ ਮੈਨੂੰ ਜਿਹੜਾ ਅੱਧਾ ਘੰਟਾ ਕਹਿੰਦੇ ਇਹਦੀਆਂ ਚੀਕਾਂ ਕਢਾਉਣੀਆਂ ਨੇ ਤੇ ਕੁੱਟਿਆ, ਤੇ ਆਖਰ ਜਦੋਂ ਉਹ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ ਤਾਂ ਉਹਦਾ ਭਰਾ ਵੀ ਰੋ ਪਿਆ ਕਿ ਆਖਰ ਜ਼ਾਲਮਾਂ ਨੇ ਉਹਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੱਤਾ ਕਿ ਵਾਹਿਗੁਰੂ ਵਾਹਿਗੁਰੂ ਵੀ ਨਾ ਕਰੇ ਇਹ, ਜਾਣੀ ਕਿ ਮਾਰਨ ਦੀ ਕੋਈ ਕੱਚ ਨਹੀਂ ਛੱਡੀ। ਤੇ ਅਕਾਲ ਪੁਰਖ ਨੇ ਜਿਹੜਾ ਆਪ ਸਹਾਈ ਹੋ ਕੇ ਜਿਹੜਾ ਸੰਦੀਪ ਸੰਨੀ ਨੂੰ ਜਿਹੜਾ ਬਚਾ ਲਿਆ। ਹੁਣ ਮੈਂ ਦੂਸਰੀ ਗੱਲ ਕਰਦਾ ਕਿ ਸੂਬਾ ਸਿੰਘ ਜ਼ਾਲਮ ਪੁਲਿਸ ਅਫਸਰ ਨੇ ਜਦੋਂ ਸੌ ਦੇ ਕਰੀਬ ਬੰਦਾ ਮਾਰਿਆ, ਕਿ ਪੁਲਿਸ ਵਾਲੇ ਨੂੰ ਮੈਂ ਪੁੱਛਣਾ ਚਾਹੁੰਦਾ ਜਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਸੂਬਾ ਸਿੰਘ ਨੂੰ ਇਸ ਤਰ੍ਹਾਂ ਵੀਹ ਜਣਿਆਂ ਨੇ ਕੁੱਟਿਆ ਸੀ, ਉਹਦੀ ਲੱਤਾਂ ਬਾਹਾਂ ਤੋੜੀਆਂ ਸੀ, ਉਹਦੀਆਂ ਅੱਖਾਂ ਭੰਨੀਆਂ ਸੀ, ਉਹਦਾ ਢਿੱਡ ਭੰਨਿਆ ਸੀ, ਉਹਦੀ ਨਿੱਕਰ ਜਿਹੜੀ ਲਹੂ ਲਹਾਨ ਹੋਈ ਸੀ। ਭਾਈ ਸੰਦੀਪ ਸਿੰਘ ਸੰਨੀ ਦੀ ਤਾਂ ਤਿੰਨ ਵਾਰੀ ਕਛਹਿਰਾ ਜਿਹੜਾ ਖੂਨ ਨਾਲ ਲੱਥਪੱਥ ਹੋ ਗਿਆ, ਜਿਹੜਾ ਇਹਨਾਂ ਨੇ ਜਿਹੜਾ ਚੁਗਵਾ ਰਾਡ ਮਾਰਿਆ ਉਹਦਾ। ਇੱਥੇ ਬੜਾ ਵੱਡੇ ਸਵਾਲ ਨੇ ਇਹ। ਇਹ ਐ ਨਹੀਂ ਕਿ ਇੱਥੇ ਕੰਮ ਮੁੱਕ ਗਿਆ। ਇਹ ਜੁਡੀਸ਼ਰੀ ਕੋਰਟ ਤੋਂ ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਜਿਹੜਾ ਜੱਜਾਂ ਦਾ ਇੱਕ ਬੈਂਚ ਬਿਠਾਉਣਾ ਚਾਹੀਦਾ, ਉਹਨਾਂ ਤੋਂ ਜਿਹੜਾ ਇਨਕੁਆਇਰੀ ਕਰਾਉਣੀ ਚਾਹੀਦੀ ਆ।
ਕਿਉਂਕਿ ਪਟਿਆਲਾ ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਘਟਨਾ ਵਾਪਰੀ ਆ। ਹੁਣ ਬੇਸ਼ੱਕ ਸੰਗਰੂਰ ਜੇਲ੍ਹ ਦੇ ਵਿੱਚ ਆ ਸ਼ਿਫਟ ਕਰਤਾ ਬਿਨਾਂ ਮੈਡੀਕਲ ਤੋਂ। ਬੇਸ਼ੱਕ ਕੋਰਟ ਨੇ ਕਿਹਾ ਸੀ ਕਿ ਜੇਕਰ ਲੜਾਈ ਹੋਈ ਆ, ਇੱਕ ਧਿਰ ਦੇ ਤੁਸੀਂ ਕਹਿੰਦੇ ਹੋ, ਜੇਕਰ ਤਿੰਨ ਜਣਿਆਂ ਦੇ ਸੱਟਾਂ ਵੱਜ ਸਕਦੀਆਂ ਤਾਂ ਸੰਦੀਪ ਸਿੰਘ ਦੇ ਸੱਟ ਕਿਉਂ ਨਹੀਂ ਵੱਜੀ? ਇਹ ਵੱਡਾ ਸਵਾਲ ਆ। ਤੇ ਫਿਰ ਸੰਦੀਪ ਸਿੰਘ ਨਾਲ ਕਿਹੋ ਜਿਹਾ ਉੱਥੇ ਵਰਤਾਰਾ ਕੀਤਾ ਹੋਊਗਾ, ਉਹ ਵਤੀਰਾ ਉਹ ਤੁਹਾਡੇ ਸਾਹਮਣੇ ਹੋ ਗਿਆ, ਜੋ ਕੋਰਟ ਨੂੰ ਪਹਿਲਾਂ ਪਤਾ ਸੀ ਕਿ ਕਿਉਂਕਿ ਜੱਜ ਸਾਹਿਬ ਨੂੰ ਪਹਿਲਾਂ ਪਤਾ ਹੁੰਦਾ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਕਾਲੀਆਂ ਭੇਡਾਂ ਦਾ ਇਹਨਾਂ ਨੇ ਕੀ ਕੁਝ ਕੀਤਾ, ਤੇ ਫਿਰ ਬੈਰਕ ਕਿਉਂ ਨਹੀਂ ਬਦਲੀ ਗਈ? ਸਿਰਫ ਇੱਕ ਜਾਣ ਬੁੱਝ ਕੇ ਜਿਹੜਾ ਇੱਕ ਸੰਦੀਪ ਸੰਨੀ ਉੱਪਰ ਆ ਮਾਰਨ ਦੇ ਲਈ ਇਹਨਾਂ ਨੇ ਹਮਲਾ ਕੀਤਾ ਸੀ। ਅਕਸਰ ਉਹ ਕੁਦਰਤੀ ਜਿਹੜਾ ਬੁੜਾ ਸੀ, ਜਿਹੜਾ ਸੂਬਾ ਸਿੰਘ, ਇਕਿਆਸੀ ਬਿਆਸੀ ਸਾਲ ਦੀ ਉਮਰ ਸੀ, ਉਹ ਹੋ ਸਕਦਾ ਡਿੱਗ ਕੇ ਮਰ ਗਿਆ ਹੋਵੇ, ਹੋ ਸਕਦਾ ਉਹ ਇੰਦਰਜੀਤ ਸਿੰਘ ਆ ਜਿਹੜਾ ਕਾਲੀ ਭੇਡ, ਉਹਦੀ ਰਾੜ ਨਾਲ ਮਰ ਗਿਆ ਹੋਵੇ। ਕੋਈ ਜ਼ਰੂਰੀ ਥੋੜ੍ਹੀ ਇਹ ਆ, ਇਹ ਤਾਂ ਇਨਕੁਆਰੀ ਦੱਸੂਗੀ। ਇਨਕੁਆਰੀ ਦੀ ਜਦੋਂ ਇਨਕੁਆਰੀ ਹੋਈ, ਜਦੋਂ ਸੀਬੀਆਈ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਕਰਨਗੇ ਤੇ ਉਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਫੇਰ ਹੋਊਗਾ, ਓਨਾ ਚਿਰ ਕੁਝ ਨਹੀਂ ਹੋਣਾ। ਤੇ ਇੱਥੋਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਸ ਤਰ੍ਹਾਂ ਵਤੀਰਾ ਕਰਨਾ ਸਿੱਖਾਂ ਦੇ ਨਾਲ, ਤੁਸੀਂ ਆਪ ਸੋਚੋ ਕਿ ਤੁਸੀਂ ਬੱਚਿਆਂ ਵਾਲਿਓ, ਆਪਣੇ ਛਾਤੀ ਤੇ ਹੱਥ ਰੱਖ ਕੇ ਦੇਖੋ ਕਿ ਤੁਹਾਡਾ ਕੋਈ ਬੱਚਾ, ਮੰਨ ਲੈਂਦੇ ਆ ਕਿ ਉਹਨੇ ਸੁਧੀਰ ਸੂਰੀ ਮਾਰਿਆ, ਮਾਰਨਾ ਕਿਸੇ ਦਾ ਆ ਕਹਿੰਦੇ ਹੁੰਦੇ ਆ ਨਾ, ਕਿਸੇ ਨੂੰ ਪਹਿਲਾਂ ਮਾਰ ਕੇ ਆਪ ਮਰਨਾ ਪੈਂਦਾ। ਉਹਨੇ ਕਿਉਂ ਮਾਰਿਆ, ਕਿਹਨਾਂ ਕਰਕੇ ਮਾਰਿਆ? ਉਹ ਸਾਰੇ ਕੌਮ ਨੂੰ ਗਾਲਾਂ ਕੱਢਦਾ ਸੀ, ਸਾਰੇ ਸਿੱਖ ਪੰਥ ਨੂੰ ਗਾਲਾਂ ਕੱਢਦਾ ਸੀ, ਕਿਸੇ ਦੀ ਧੀ ਨਹੀਂ ਛੱਡਦਾ ਸੀ, ਭੈਣ ਨਹੀਂ ਛੱਡਦਾ ਸੀ। ਅੱਕੇ ਨੇ ਉਹਨੇ ਸੁਧੀਰ ਸੂਰੀ ਨੂੰ ਮਾਰਿਆ। ਚਲੋ ਜੇਲ੍ਹ ਚ ਲੈ ਗਿਆ, ਉਹਦੇ ਛੋਟੇ ਛੋਟੇ ਬੱਚੇ ਆ। ਤੇ ਮੈਂ ਪਹਿਲੀ ਗੱਲ ਇੱਥੇ ਥੋੜ੍ਹੀ ਟੋਕ ਕੇ ਕਰਦਾ, ਸ਼੍ਰੋਮਣੀ ਕਮੇਟੀ ਨੂੰ ਬਾਂਹ ਫੜਨੀ ਚਾਹੀਦੀ ਹੈ, ਜਾਣੀ ਕਿ ਇੱਕ ਕਰੋੜ ਰੁਪਈਆ ਉਹਨੂੰ ਉਹਦੇ ਪਰਿਵਾਰ ਨੂੰ ਦੇਣਾ ਚਾਹੀਦਾ। ਮੈਂ ਇਹ ਗੱਲ ਕਹਿ ਰਿਹਾ, ਮੈਨੂੰ ਮੈਂ ਕਿਸੇ ਜਥੇਬੰਦੀ ਦਾ ਉਹ ਨਹੀਂ, ਕਿਸੇ ਮੈਂ ਪੋਲੀਟੀਕਲ ਪਾਰਟੀ ਦਾ ਨਹੀਂ, ਮੈਂ ਇੱਕ ਐਜ ਏ ਪੱਤਰਕਾਰ, ਐਸੇ ਇੱਕ ਸਿੱਖ ਦਰਦ ਜਿਹੜਾ ਕਿ ਸਾਥੀ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਆਪਣੇ ਦਿਲ ਉੱਪਰ ਹੱਥ ਰੱਖ ਕੇ ਦੇਖੋ, ਤੁਹਾਡੇ ਬੱਚਿਆਂ ਨੂੰ ਕੋਹ ਕੋਹ ਕੇ ਗੋਲੀਆਂ ਮਾਰੀਆਂ ਜਾਣ ਤੇ ਤੁਸੀਂ ਤੁਹਾਡੇ ਸਾਹਮਣੇ ਜਾਗਦੇ ਜਿਹੜੇ ਬੱਚੇ ਆ, ਉਹ ਸੌ ਦੇ ਕਰੀਬ ਦੁਸ਼ਟ ਬੰਦਾ ਮਾਰ ਕੇ ਆਇਆ, ਤੇ ਉਹ ਜਿਹਦਾ ਬੰਦਾ ਮਾਰ ਕੇ ਆਇਆ ਤੇ ਹੱਥ ਧਰ ਕੇ ਦੇਖੋ ਕਿ ਫਿਰ ਉਹ ਜਿਹੜੇ ਸੌ ਦੇ ਕਰੀਬ ਬੱਚੇ ਮਾਰੇ ਆ, ਉਹਨਾਂ ਦੇ ਮਾਪਿਆਂ ਨੂੰ ਪੁੱਛੋ ਉਹਨਾਂ ਦਾ ਹਾਲ, ਤੇ ਸ਼ਾਇਦ ਉਹ ਮਾਪੇ ਵੀ ਅੱਜ ਇਸ ਜਹਾਨ ਤੋਂ ਕਈ ਰੁਖਸਤ ਕਰ ਗਏ ਹੋਣਗੇ, ਕਈ ਤੁਰ ਗਏ ਹੋਣਗੇ ਕਿ ਇਸ ਬੁੱਚੜ ਅਫਸਰ ਨੂੰ ਕਦੋਂ ਸਜ਼ਾ ਹੋਊ। ਉਹਨਾਂ ਦੇ ਵਿੱਚੋਂ ਕੁਝ ਕੁ ਪਰਿਵਾਰ ਬਚੇ ਸੀ ਜਿਹੜਾ ਕਿ ਉਹ ਸੀਬੀਆਈ ਕੋਰਟ ਨੇ ਜਦੋਂ ਸਜ਼ਾ ਸੁਣਾਈ ਸੀ ਉੱਥੇ ਮੌਜੂਦ ਸੀ। ਉਹ ਹੱਥ ਦੇ ਵਿੱਚ ਤਖਤੀਆਂ ਲਈ ਬੈਠੇ ਸੀ, ਪੁਲਿਸ ਮੁਲਾਜ਼ਮਾਂ ਦੀਆਂ ਫੋਟੋਆਂ, ਉਹ ਛੋਟੇ ਛੋਟੇ ਨੌਜਵਾਨ, ਬਾਈ ਤੇਈ ਸਾਲਾਂ ਦੇ ਨੌਜਵਾਨ, ਜਿਨ੍ਹਾਂ ਇਸ ਸੂਬੇ ਬੁੱਚੜ ਨੇ ਜਿਹੜਾ ਉਹ ਮਾਰ ਮੁਕਾ ਤੇ ਦਿੱਤੇ, ਕੋਹ ਕੋਹ ਕੇ ਮਾਰ ਦਿੱਤੇ ਪੁਲਿਸ ਮੁਲਾਜ਼ਮ। ਇਹ ਦਰਦ ਤੁਸੀਂ ਇਹ ਦੇਖ ਲਓ ਕਿ ਮੈਂ ਤੁਹਾਨੂੰ ਅਗਲੀ ਵੀਡੀਓ ਲੰਬੀ ਹੁੰਦੀ, ਅਗਲੀ ਵੀਡੀਓ ਦੇ ਵਿੱਚ ਇਸੇ ਦੇ ਨਾਲ ਕੜੀ ਹੋਈ ਜੁੜਦੀ ਹੋਈ ਤੁਹਾਨੂੰ ਇੱਕ ਹੋਰ ਵੱਡੇ ਰੋਂਗਟੇ ਖੜੇ ਕਰਨ ਵਾਲੀ ਇਹੀ ਕਹਾਣੀ ਸੁਣਾਉਂਗਾ। ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਭਰਾ ਬਣ ਕੇ, ਵੀਰ ਬਣ ਕੇ, ਜਿਹੜੀਆਂ ਮੇਰੀਆਂ ਮਾਵਾਂ ਨੇ, ਭੈਣਾਂ ਨੇ, ਭਰਾ ਨੇ, ਬਜ਼ੁਰਗ ਨੇ, ਜੋ ਵੀ ਦੇਖ ਰਹੇ ਨੇ, ਕਿਉਂਕਿ ਦਰਦ ਜੇਕਰ ਅਸੀਂ ਆਪਣੇ ਸਿੱਖਾਂ ਦਾ ਦਰਦ ਹਿਰਦੇ ਦੇ ਵਿੱਚ ਨਾ ਰੱਖਿਆ, ਇਹ ਨਾ ਦੇਖਿਓ ਕਿ ਤੁਸੀਂ ਆਪ ਸੋਚ ਕੇ ਦੇਖ ਲਓ ਕਿ ਇੱਕ ਜਣਾ ਤਿੰਨ ਜਣਿਆਂ ਤੇ ਕਿਵੇਂ ਹਮਲਾ ਕਰ ਸਕਦਾ। ਇਹ ਵੱਡਾ ਸਵਾਲ ਆ। ਇੱਕ ਸੋਚ ਵਾਲੇ ਆ, ਦੋ ਸੋਚਾਂ ਵਾਲੇ ਇੱਕ ਕਮਰੇ ਵਿੱਚ ਕਿਵੇਂ ਬੰਦ ਹੋ ਸਕਦੇ ਆ? ਇਹ ਵੱਡਾ ਸਵਾਲ ਆ। ਇੱਕ ਉਹ ਅਪਰਾਧੀ, ਖੂੰਖਾਰ ਅਪਰਾਧੀ, ਜਿਹੜੇ ਕਿ ਜੰਗਲੀ ਜਾਨਵਰ ਹੁੰਦੇ ਆ ਕਿ ਉਹਨਾਂ ਦੇ ਲਈ ਚਾਹੇ ਜੋ ਮਰਜ਼ੀ ਹੋਵੇ ਉਹ ਕਿਸੇ ਨੂੰ ਨਹੀਂ ਛੱਡਦੇ। ਉਹਨਾਂ ਲਈ ਬੰਦਾ ਵੀ ਉਹੀ ਆ, ਉਹਨਾਂ ਲਈ ਦੂਜੇ ਭੇੜੇ ਵੀ ਜਾਨਵਰ ਉਹੀ ਆ। ਤੇ ਇਹੀ ਸੂਬਾ ਸਿੰਘ ਇੰਸਪੈਕਟਰ ਦੇ ਲਈ ਜਾਣੀ ਕਿ ਕਹਿੰਦੇ ਹੁੰਦੇ ਨਾ, ਸਪਣੀ ਆਪਣੇ ਬੱਚੇ ਆਪ ਖਾ ਜਾਂਦੀ ਆ। ਇਸ ਕਰਕੇ ਸੂਬਾ ਸਰਹੰਦ ਦਾ ਜਿਹੜਾ ਇਹ ਦੂਸਰਾ ਸੂਬਾ ਸੀ ਸਰਹੰਦ ਦਾ, ਤੇ ਇਹਨੇ ਵੀ ਜਿਹੜਾ ਸਿੱਖਾਂ ਦੇ ਬੱਚੇ ਜਿਹੜਾ ਨਿਗਲ ਗਿਆ ਸੀ। ਆਪਣੇ ਹੀ ਪੁਲਿਸ ਕਰਮਚਾਰੀ ਤਿੰਨ ਨੌਜਵਾਨ ਦਗਦਾ ਕਰਦਾ ਉਹਨਾਂ ਦਾ ਚਿਹਰਾ, ਜਦੋਂ ਉਹਨਾਂ ਦੀਆਂ ਫੋਟੋਆਂ ਤਸਵੀਰਾਂ ਦੇਖੀਆਂ, ਮਨ ਰੋ ਪਿਆ, ਮਨ ਦੁਖੀ ਹੋਇਆ ਕਿ ਯਾਰ ਆਹਾ ਫੀਤੀਆਂ ਲਵਾਉਣ ਦੀ ਖਾਤਰ ਸਿਰਫ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਤਾ। ਕਿ ਮੈਂ ਸੁਣਿਆ ਸੀ ਅੱਗੇ ਇੱਕ, ਮੈਂ ਤੁਹਾਨੂੰ ਅਗਲੀ ਸਟੋਰੀ ਤੇ ਦੱਸੂਗਾ ਕਿ ਕਿਵੇਂ ਤੜਫਦੇ ਪਿਆਂ ਦੇ ਉੱਪਰ ਇਹ ਸਾਂਪਾਂ ਕੜੇ ਖੋਹ ਲੈਂਦੇ ਸੀ ਤੇ ਆਪਦੇ ਬੰਦਿਆਂ ਦੇ, ਉਹ ਵੀ ਤੁਹਾਨੂੰ ਮੈਂ ਅਗਲੀ ਸਟੋਰੀ ਦੇ ਵਿੱਚ ਦੱਸੂਗਾ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।